ਪ੍ਰਾਰਥਨਾ ਹੈ।
ਤੁਹਾਡੀ ਮਿਹਨਤ ਹੈ, ਤੁਹਾਨੂੰ ਹੱਥ ਜੋੜ।
ਇਹਦੇ ਤੇ ਵਿਚਾਰ ਕਰਨ ਬਾਰੇ ਤਾਂ ਆਪਾਂ ਨਾ ਸੋਚੀਏ ਹੀ। ਜ਼ੋਰ ਦਿਓ ਤੁਸੀਂ ਪਾਰਲੀਮੈਂਟ ਦੇ ਅੰਦਰ ਜੋ ਕਰ ਸਕਦੇ ਹੋ, ਉਹਦੇ ਤੇ ਜ਼ੋਰ ਦਿੱਤਾ ਜਾਏ। ਸ਼ਾਇਦ ਪੂਰੇ ਦੇਸ਼ ਦੇ ਵਿੱਚ ਸਾਡਾ ਮੈਸੇਜ ਜਾਵੇ। ਉਹ ਜਿਹੜੀ ਮੌਤ ਹੈ, ਮੌਤ ਤਾਂ ਤੈਅ ਹੈ। ਨਾ ਇਹਨੂੰ ਕੋਈ ਆਦਮੀ ਪਲ ਇੱਧਰ ਕਰ ਸਕਦਾ, ਨਾ ਇਹਨੂੰ ਕੋਈ ਪਲ ਇੱਧਰ ਕਰ ਸਕਦਾ। ਤੇ ਜਿਹੜੇ ਤਰੀਕੇ ਨਾਲ ਹੋਣੀ ਵੜਿੰਗ ਸਾਹਿਬ, ਉਹ ਵੀ ਤੈਅ ਹੈ। ਨਾ ਕਿਸੇ ਨੂੰ ਇਹਦਾ ਇਹ ਪਤਾ ਕਿਸ ਦਿਨ ਹੋਣੀ ਹੈ, ਕਿਵੇਂ ਹੋਣੀ ਹੈ, ਕਿਹੋ ਜਿਹੀ ਹੋਣੀ ਹੈ, ਕੋਈ ਪਤਾ ਨਹੀਂ ਕਿਸੇ ਨੂੰ। ਤੇ ਜਿਹੜੀ ਚੀਜ਼ ਦਾ ਪਤਾ ਹੀ ਨਹੀਂ, ਕਿਸੇ ਦੂਸਰੇ ਦੇ ਹੱਥ 'ਚ ਹੈ, ਕਿਸੇ ਹੋਰ ਪਾਵਰ ਦੇ ਹੱਥ 'ਚ ਹੈ, ਉਹਦੀ ਚਿੰਤਾ ਕਿਸ ਗੱਲ ਦੀ ਹੈ? ਸੋ ਇਹ ਚਿੰਤਾ ਨਾ ਕਰੀਏ ਆਪਾਂ, ਆਪਾਂ ਇਹ ਚਿੰਤਾ ਕਰੀਏ ਕਿ ਸ਼ਾਇਦ ਹੁਣ ਆਪਾਂ ਇਹ ਐਡਾ ਵੱਡਾ ਉਪਰਾਲਾ ਕੀਤਾ ਹੈ, ਸ਼ਾਇਦ ਕਿਸਾਨਾਂ ਨੂੰ ਕੁਛ ਦਵਾ ਸਕੀਏ। ਇਸ ਗੱਲ
ਪਾਣੀ ਦੇ ਦੇ।
ਸਾਰੇ ਲਾਈਏ ਜ਼ੋਰ, ਸਾਰਿਆਂ ਦੀ ਤਾਕਤ ਲੱਗੇ।
ਠੀਕ ਹੈ ਜੀ।
ਤੁਹਾਨੂੰ ਸਾਹਿਬ ਤੁਸੀਂ।
ਬਿਲਕੁਲ ਠੀਕ ਹੈ। ਵੱਡੀ ਗੱਲ ਹੈ।
ਤੁਹਾਡੀ ਇਸ ਕੁਰਬਾਨੀ ਨੂੰ ਅਸੀਂ ਜੋ ਕਾਂਗਰਸੀ ਪ੍ਰਧਾਨ ਜੀ ਵਗੈਰਾ ਕਦੇ ਭੁੱਲ ਨਹੀਂ ਸਕਦੇ ਜੀ। ਤੁਸੀਂ ਸਾਡੀ ਕਿਸਾਨੀਅਤ ਬਚਾ ਰਹੇ ਹੋ, Punjab ਦਾ ਭਵਿੱਖ ਤੁਸੀਂ ਬਚਾ ਰਹੇ ਹੋ ਆਪਣੇ ਹੱਥਾਂ 'ਚ ਹੈ। ਅਸੀਂ ਤਾਂ ਰਲ ਮਿਲ ਕੇ ਅਰਦਾਸ ਕਰਦੇ ਹਾਂ, ਤੁਹਾਨੂੰ ਪਰਮਾਤਮਾ ਲੰਬੀ ਉਮਰ ਬਖਸ਼ੇ।
ਇੱਥੇ ਪਿਆ ਪੁੱਤ ਗਲਾਸ ਦੀ
ਖਾਲੀ ਗਲਾਸ।
ਪਾਣੀ ਮੰਗ।
ਉਹਨਾਂ ਨੂੰ ਭੇਜ ਦਿਓ।
ਅੱਛਾ, ਚਲੋ ਭਾਜੀ ਬਾਤ
ਕੱਲ ਪਰਸੋਂ ਪਾਰਲੀਮੈਂਟ ਦੇ ਵਿੱਚ ਰਾਹੁਲ ਜੀ ਨੇ ਫੇਰ
ਚਲੋ ਰਜਿੰਦਰ ਜੀ।
ਪਰ ਉਹ ਇਸ ਮੁੱਦੇ ਤੇ ਜਿਹੜੀ ਹੈ ਕੋਈ ਨਾ ਤਾਂ ਕੋਈ ਚਰਚਾ ਕਰਾਉਣ ਲਈ ਤਿਆਰ ਹੈ। ਜ਼ੀਰੋ ਆਵਰ ਦੇ ਵਿੱਚ ਡਰਾ ਨਿਕਲਦਾ ਹੈ, ਪਰ ਅਸੀਂ ਪੂਰੇ ਬਾਹਰ ਕੀਤਾ ਸੀ ਪ੍ਰਦਰਸ਼ਨ। ਹੁਣ ਵੀ ਅਸੀਂ ਕੱਲ ਨੂੰ ਅਸੀਂ ਇਸ ਬਾਰੇ ਸਾਰੇ ਜਣੇ ਵਿਚਾਰ ਕਰਕੇ
ਅਸੀਂ ਦੂਜੇ ਸਾਥੀ ਤੁਹਾਨੂੰ ਤੁਹਾਡੇ ਦਰਸ਼ਨ ਕਰਨਾ ਚਾਹੁੰਦੇ ਹਾਂ। ਧਿਆਨ ਰੱਖਿਓ ਆਪਣਾ, ਪਲੀਜ਼, ਸਿਹਤ ਦਾ ਧਿਆਨ।
ਖਨੌਰੀ ਬਾਰਡਰ ਤੇ ਭੁੱਖ ਹੜਤਾਲ ਤੇ ਬੈਠੇ ਕਿਸਾਨ ਆਗੂ ਜਗਜੀਤ ਸਿੰਘ Dallewal ਦੀ ਸਿਹਤ ਲਗਾਤਾਰ ਵਿਗੜਦੀ ਜਾ ਰਹੀ ਹੈ। ਅੱਜ 21 ਦਿਨ ਹੋ ਗਏ ਨੇ ਭੁੱਖ ਹੜਤਾਲ ਤੇ ਬੈਠੇ ਨੇ, ਮ*ਰ/ ਨ ਵਰਤ ਤੇ ਬੈਠੇ ਨੇ ਤੇ ਉਹਨਾਂ ਦੇ ਨਾਲ ਲੋਕਾਂ ਦੇ ਵੱਲੋਂ ਮੁਲਾਕਾਤ ਕੀਤੀ ਜਾ ਰਹੀ ਹੈ। ਉਹਨਾਂ ਦੇ ਨਾਲ ਮਿਲਣ ਦੇ ਲਈ ਕਈ ਸ਼ਖਸੀਅਤਾਂ ਵੀ ਪੁੱਜ ਰਹੀਆਂ ਨੇ। ਕੱਲ ਜੇਕਰ ਸਿਆਸਤ ਤੇ ਸਿਆਸੀ ਲੋਕਾਂ ਦੀ ਗੱਲ ਕਰੀਏ ਤਾਂ ਕੱਲ ਪ੍ਰਤਾਪ ਸਿੰਘ ਬਾਜਵਾ ਉਹਨਾਂ ਦੇ ਨਾਲ ਮੁਲਾਕਾਤ ਕਰਨ ਦੇ ਲਈ ਪੁੱਜੇ, ਤਾਂ ਅੱਜ ਸਾਂਸਦ Raja Warring ਦੇ ਨਾਲ ਗੁਰਕੀਰਤ ਕੋਟਲੀ ਵੀ ਜਿਹੜੇ ਨੇ ਖਨੌਰੀ ਬਾਰਡਰ ਪੁੱਜੇ, ਜਿੱਥੇ ਉਹਨਾਂ ਨੇ ਮੁਲਾਕਾਤ ਕੀਤੀ। ਕਾਂਗਰਸੀਆਂ ਦੇ ਵੱਲੋਂ ਹੱਥ ਜੋੜ ਕੇ ਬੇਨਤੀ ਕੀਤੀ ਗਈ ਜਗਜੀਤ ਸਿੰਘ Dallewal ਨੂੰ ਕਿ ਭੁੱਖ ਹੜਤਾਲ ਜਿਹੜੀ ਆ ਉਹ ਛੱਡ ਦੇਣ, ਪਰ ਜਗਜੀਤ ਸਿੰਘ Dallewal ਆਪਣੇ ਮ*ਰ/ ਨ ਵਰਤ ਤੇ ਬੈਠੇ ਹੋਏ ਨੇ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਉਹ ਕਿਸਾਨਾਂ ਦੇ ਲਈ ਕੁਝ ਕਰ ਸਕਦੇ ਨੇ ਤਾਂ ਜ਼ਰੂਰ ਕਰਨਗੇ। ਤਾਂ ਲਗਾਤਾਰ ਭੁੱਖ ਹੜਤਾਲ ਤੇ ਬੈਠੇ ਨੇ, ਖਨੌਰੀ ਬਾਰਡਰ ਦੇ ਉੱਪਰ ਜਗਜੀਤ ਸਿੰਘ Dallewal ਬੈਠੇ ਨੇ, ਤਾਂ ਉਹਨਾਂ ਦਾ ਵਜ਼ਨ ਵੀ ਘਟ ਰਿਹਾ, ਤਾਂ ਹੋਰ ਵੀ ਉਹਨੂੰ ਕਈ ਸਰੀਰਕ ਕਮਜ਼ੋਰੀਆਂ ਜਿਹੜੀਆਂ ਆ ਰਹੀਆਂ ਨੇ। ਤਾਂ ਅੱਜ 21 ਦਿਨ ਪੂਰੇ ਹੋ ਚੁੱਕੇ ਨੇ ਭੁੱਖ ਹੜਤਾਲ ਤੇ ਬੈਠੇ ਨੇ। ਤਾਂ ਅੱਜ Raja Warring ਪੁੱਜੇ ਨੇ, ਗੁਰਕੀਰਤ ਕੋਟਲੀ ਵੀ ਉਹਨਾਂ ਦੇ ਨਾਲ ਪੁੱਜੇ ਨੇ, ਜਿੱਥੇ ਉਹਨਾਂ ਨੇ ਹੱਥ ਜੋੜ ਕੇ ਬੇਨਤੀ ਕੀਤੀ ਤੇ ਨਾਲ ਇਹ ਵੀ ਕਿਹਾ ਕਿ ਸਾਨੂੰ ਮਾਣ ਹੈ ਤੁਹਾਡੇ ਤੇ, ਅਸੀਂ ਤੁਹਾਡੀ ਜੋ ਕੁਰਬਾਨੀ ਹੈ ਅਸੀਂ ਹਮੇਸ਼ਾ ਹਮੇਸ਼ਾ ਯਾਦ ਰੱਖਾਂਗੇ। ਤਾਂ ਕੀ ਗੱਲਬਾਤ ਹੋਈ ਹੈ, ਤੁਹਾਨੂੰ ਸੁਣਾ ਦਿੰਦੇ ਹਾਂ।